ਗੋਭੀ ਦੇ ਪਰੌਂਠੇ ਆਪਾਂ ਨਵੇਂ ਤਰੀਕੇ ਨਾਲ ਬਣਾਉਣ ਲੱਗੇ ਹਾਂ। ਇਹ ਪਰੌਂਠੇ ਆਪਣੇ ਪੂਰੇ ਨਰਮ ਬਣਨਗੇ ਤੇ ਖਸਤਾ ਵੀ ਬਣਨਗੇ ਤੇ ਜਿਹੜੀ ਇਸ ਦੀ ਸਟਫਿੰਗ ਹੋਏਗੀ ਨਾ, ਪੂਰੀ ਅੰਦਰ ਤੱਕ ਫੈਲੇਗੀ, ਪਰੌਂਠੇ ਦੇ ਕਿਨਾਰਿਆਂ ਤੱਕ ਜਾਏਗੀ ਤੇ ਪਰੌਂਠੇ ਦੇ ਜਿਹੜੇ ਕਿਨਾਰੇ ਹੋਣਗੇ ਉਹ ਬਿਲਕੁਲ ਵੀ ਨਹੀਂ ਸੁੱਕਣਗੇ ਤੇ ਪਰੌਂਠਾ ਆਪਣਾ ਬਹੁਤ ਹੀ ਸੌਫਟ ਤੇ ਖਸਤਾ ਬਣ ਕੇ ਤਿਆਰ ਹੋਏਗਾ। ਤੇ ਜਿਹੜੀ ਗੋਭੀ ਦੇ ਪਰਾਂਠੇ ਖਾਣ ਨੂੰ ਬਹੁਤ ਹੀ ਸਵਾਦ ਲੱਗਦੇ ਨੇ। ਸਭ ਤੋਂ ਪਹਿਲਾਂ ਆਪਾਂ ਆਟਾ ਗੁੰਨ ਕੇ ਤਿਆਰ ਕਰਾਂਗੇ। ਤਿੰਨ ਕੱਪ ਆਪਾਂ ਕਣਕ ਦਾ ਆਟਾ ਲਿਆ, ਇਸ ਦੇ ਵਿੱਚ ਦੋ ਚਮਚ ਆਪਾਂ ਵੇਸਣ ਦੇ ਪਾਉਣ ਲੱਗੇ ਹਾਂ। ਵੇਸਣ ਪਾਉਣ ਨਾਲ ਜਿਹੜੇ ਪਰੌਂਠੇ ਆ ਨਾ ਆਪਣੇ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਨੇ, ਬਹੁਤ ਵਧੀਆ ਜਿਹੜਾ ਇਹਦਾ ਸਵਾਦ ਆਉਂਦਾ ਵੇਸਣ ਦਾ ਪਾਉਣ ਨਾਲ। ਤੇ ਅੱਧਾ ਚਮਚ ਆਪਾਂ ਇਸ 'ਤੇ ਨਮਕ ਪਾਇਆ ਤੇ ਇੱਕ ਚਮਚ ਆਪਾਂ ਘਿਓ ਪਾ ਦਿੱਤਾ। ਘਿਓ ਪਾਉਣ ਨਾਲ ਜਿਹੜੇ ਪਰੌਂਠੇ ਆਪਣੇ ਖਸਤਾ ਬਣ ਕੇ ਤਿਆਰ ਹੋਣਗੇ, ਕ੍ਰਿਸਪੀ ਬਣਨਗੇ, ਕਰਾਰੇ ਬਣਨਗੇ ਤੇ ਸੌਫਟ ਵੀ ਬਣਨਗੇ। ਤੇ ਇੱਥੇ ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਰ ਲਾਂਗੇ ਚੰਗੀ ਤਰ੍ਹਾਂ ਮਿਕਸ ਤੇ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਆਪਾਂ ਇਸ ਦੇ ਵਿੱਚ ਪਾਉਣਾ ਤੇ ਵਧੀਆ ਜਿਹਾ ਆਟਾ ਗੁੰਨ ਕੇ ਤਿਆਰ ਕਰਨਾ। ਜਿੰਨਾ ਵਧੀਆ ਆਟਾ ਗੁੰਨਿਆ ਹੋਵੇਗਾ ਨਾ, ਸੌਫਟ ਹੋਏਗਾ, ਨਰਮ ਹੋਏਗਾ, ਉਨੇ ਹੀ ਜਿਹੜੇ ਪਰੌਂਠੇ ਆਪਣੇ ਬਹੁਤ ਹੀ ਸਵਾਦ ਬਣ ਕੇ ਫਿਰ ਤਿਆਰ ਹੋਣਗੇ। ਜੇਕਰ ਆਟਾ ਸਖਤ ਹੋਇਆ ਨਾ ਤੇ ਫਿਰ ਜਿਹੜੀ ਸਟਫਿੰਗ ਹੋਏਗੀ ਨਾ ਗੋਭੀ ਵਾਲੀ, ਉਹ ਸਾਈਡਾਂ ਤੇ ਚਲੀ ਜਾਏਗੀ, ਵਿਚਕਾਰ ਸਿਰਫ ਆਟਾ ਹੀ ਰਹਿ ਜਾਏਗਾ। ਤੇ ਆਟਾ ਨਰਮ ਗੁੰਨਿਆ ਹੋਏਗਾ ਤੇ ਫਿਰ ਜਿਹੜੀ ਸਟਫਿੰਗ ਹੋਏਗੀ ਵਿੱਚ ਵਧੀਆ ਫੈਲ ਜਾਂਦੀ ਏ। ਤੇ ਆਟਾ ਆਪਾਂ ਗੁੰਨ ਕੇ ਤਿਆਰ ਕਰ ਲਿਆ, ਥੋੜ੍ਹਾ ਜਿਹਾ ਘਿਓ ਲਗਾ ਕੇ ਤੇ ਇਹਨੂੰ ਫਿਰ ਆਪਾਂ ਹਲਕਾ ਜਿਹਾ ਮਿਕਸ ਕਰ ਲਾਂਗੇ, ਆਟੇ ਨੂੰ ਫਿਰ ਗੁੰਨ ਲਾਂਗੇ। ਇਹ ਆਟਾ ਆਪਣਾ ਵਧੀਆ ਚਿਕਨਾ ਗੁੰਨ ਕੇ ਤਿਆਰ ਹੋ ਗਿਆ। ਦਸ ਤੋਂ ਪੰਦਰਾਂ ਮਿੰਟ ਵਾਸਤੇ ਆਪਾਂ ਇਹਨੂੰ ਰੈਸਟ ਤੇ ਰੱਖਾਂਗੇ ਤੇ ਪੌਣੇ ਨਾਲ ਆਪਾਂ ਇਹਨੂੰ ਢੱਕ ਦਿਆਂਗੇ। ਤੇ ਇੱਥੇ ਆਪਾਂ ਗੋਭੀ ਲਈਏ, ਇੱਕ ਫੁੱਲ ਲਿਆ ਸੀ ਅੱਧੇ ਕਿਲੋ ਦਾ, ਮੈਂ ਉਹਨੂੰ ਮੈਂ ਤੋੜ ਕੇ ਇਸ ਤਰੀਕੇ ਫੁੱਲਾਂ ਨੂੰ ਕੱਟ ਲਿਆ ਸੀ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਧੋ ਲਿਆ ਸੀ। ਧੋ ਕੇ ਫਿਰ ਇਹਨੂੰ ਚੰਗੀ ਤਰ੍ਹਾਂ ਸੁਕਾ ਲਿਆ ਸੀ, ਛਾਨਣੀ ਵਿੱਚ ਰੱਖਿਆ ਸੀ ਤਾਂ ਕਿ ਇਸ ਦਾ ਜਿਹੜਾ ਪਾਣੀ ਹੈ ਨਾ ਸਾਰਾ ਹੀ ਨਿਚੜ ਜਾਵੇ। ਜਿੰਨੀ ਗੋਭੀ ਸੁੱਕੀ ਹੋਏਗੀ ਨਾ ਉਨੇ ਹੀ ਪਰੌਂਠੇ ਵਧੀਆ ਬਣ ਕੇ ਤਿਆਰ ਹੋਣਗੇ। ਫਿਰ ਕੱਪੜੇ ਤੇ ਪਾ ਕੇ ਨਾ ਪੌਣੇ ਤੇ ਫਿਰ ਇਹਨੂੰ ਮੈਂ ਚੰਗੀ ਤਰ੍ਹਾਂ ਫੁੱਲਾਂ ਨੂੰ ਸਾਫ਼ ਕਰ ਲਿਆ ਸੀ। ਇੱਥੇ ਆਪਾਂ ਗ੍ਰੇਟਰ ਲਿਆ ਕੱਦੂਕਸ ਕਰਨ ਵਾਲਾ, ਇੱਕ ਮੋਟੇ ਸਾਈਜ਼ ਦਾ, ਇੱਕ ਬਹੁਤ ਹੀ ਬਰੀਕ ਹੈ, ਇੱਕ ਹੈਗਾ ਮੀਡੀਅਮ ਸਾਈਜ਼ ਦਾ। ਇਹ ਜੋ ਮੀਡੀਅਮ ਸਾਈਜ਼ ਦਾ ਨਾ, ਇਸ ਤੋਂ ਆਪਾਂ ਇਸ ਗੋਭੀ ਨੂੰ ਕੱਦੂਕਸ ਕਰਾਂਗੇ। ਗੋਭੀ ਦੇ ਜਿਹੜੇ ਕੱਦੂਕਸ ਆਪਾਂ ਕਰਨਾ, ਪਿੱਛੇ ਵਾਲੇ ਜਿਹੜੇ ਡੰਡਲ ਸਖਤ ਹੋਣਗੇ ਨਾ ਉਹ ਆਪਾਂ ਨਹੀਂ ਜੇ ਪਾਉਣੇ, ਜੇਕਰ ਨਰਮ ਹੋਣਗੇ ਫਿਰ ਆਪਾਂ ਪਾ ਲੈਣੇ ਆ। ਤੇ ਜੇਕਰ ਆਪਾਂ ਬਰੀਕ ਕਾਫੀ ਗੋਭੀ ਕਰ ਦਿੱਤੀ ਤੇ ਉਹ ਵੀ ਨਹੀਂ ਜੇ ਸਵਾਦ ਆਉਂਦੀ, ਉਸ ਦਾ ਪਾਣੀ ਬਹੁਤ ਨਿਕਲਣ ਲੱਗ ਜਾਂਦਾ ਹੈ। ਤੇ ਮੀਡੀਅਮ ਸਾਈਜ਼ ਤੇ ਕਰਾਂਗੇ। ਇਸ ਤਰ੍ਹਾਂ ਆਪਣੀ ਗੋਭੀ ਹੋ ਗਈ ਹੈ। ਇਹ ਨਾ ਤਾਂ ਬਹੁਤ ਮੋਟੀ ਹੈ ਤੇ ਨਾ ਹੀ ਬਰੀਕ ਹੈ। ਤੇ ਇੱਕ ਇੰਚ ਦਾ ਆਪਾਂ ਅਦਰਕ ਦਾ ਟੁਕੜਾ ਲਿਆ, ਇਹਨੂੰ ਵੀ ਆਪਾਂ ਇਸ ਤਰੀਕੇ ਕੱਦੂਕਸ ਕਰ ਲਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਅੱਜ ਪਹਿਲੀ ਵਾਰ ਆਏ ਹੋ, ਮੇਰੇ ਚੈਨਲ Punjab love's kitchen ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਭ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਸੀਂ ਜੇਕਰ ਲਾਈਕ ਕਰਦੇ ਹੋ ਤੇ ਸਾਡਾ ਹੌਸਲਾ ਵੱਧਦਾ ਤੇ ਸਾਨੂੰ ਲੱਗਦਾ ਕਿ ਤੁਹਾਨੂੰ ਸਾਡੀ ਰੈਸਪੀ ਪਸੰਦ ਆਉਂਦੀ ਹੈ। ਤੇ ਇਸ ਦੇ ਵਿੱਚ ਆਪਾਂ ਪਾਵਾਂਗੇ ਬਰੀਕ ਕੱਟਿਆ ਹੋਇਆ ਪਿਆਜ਼। ਪਿਆਜ਼ ਨੂੰ ਮੈਂ ਕੱਟ ਕੇ ਨਾ ਤੇ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਉਹਨੂੰ ਮਸਲ ਦਿੱਤਾ ਸੀ, ਇੱਕ ਇੱਕ ਜਿਹੜਾ ਪਿਆਜ਼ ਦਾ ਪੀਸ ਸੀ ਅਲੱਗ-ਅਲੱਗ ਹੋ ਗਿਆ ਸੀ। ਤੇ ਨਾਲ ਹੀ ਆਪਾਂ ਇਸ ਦੇ ਵਿੱਚ ਹਰੀ ਮਿਰਚ ਪਾਤੀ ਹੈ ਦੋ ਚਮਚ ਤੇ ਥੋੜ੍ਹਾ ਜਿਹਾ ਆਪਾਂ ਇਸ ਦੇ ਵਿੱਚ ਧਨੀਆ ਪਾਉਣ ਲੱਗੇ ਹਾਂ।
ਤੇ ਇੱਕ ਚਮਚਾ ਆਪਾਂ ਇਸ ਤੇ ਕਸਤੂਰੀ ਮੇਥੀ ਪਾਈ। ਕਸਤੂਰੀ ਮੇਥੀ ਪਾਉਣ ਨਾਲ ਪਰੌਂਠੇ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੇ ਆ। ਅੱਧਾ ਚਮਚਾ ਆਪਾਂ ਜੀਰਾ ਲਿਆ, ਜੀਰੇ ਨੂੰ ਨਾ ਆਪਾਂ ਰਗੜ ਕੇ ਮਸਲ ਕੇ ਫੇਰ ਹੀ ਇਸ ਦੇ ਵਿੱਚ ਪਾਉਣਾ ਹੈ। ਅੱਧਾ ਚਮਚਾ ਆਪਾਂ ਪਾਇਆ ਹੈ ਪੀਸੀ ਹੋਈ ਲਾਲ ਮਿਰਚ ਦਾ ਤੇ ਚਮਚੇ ਦਾ ਚੌਥਾ ਹਿੱਸਾ ਪਾਇਆ ਚਾਟ ਮਸਾਲੇ ਦਾ ਤੇ ਇੱਕ ਚਮਚ ਪੂਰਾ ਭਰ ਕੇ ਆਪਾਂ ਪਾਵਾਂਗੇ ਧਨੀਆ ਮਸਾਲੇ ਦਾ ਤੇ ਚਮਚ ਦਾ ਚੌਥਾ ਹਿੱਸਾ ਆਪਾਂ ਇਸ ਦੇ ਵਿੱਚ ਪਾਉਣ ਲੱਗਿਆ ਭੁੰਨਿਆ ਹੋਇਆ ਜੀਰਾ ਪਾਊਡਰ। ਤੇ ਆਪਾਂ ਹਾਲੇ ਇਸ ਦੇ ਵਿੱਚ ਨਮਕ ਨਹੀਂ ਜੇ ਪਾਇਆ। ਚਾਟ ਮਸਾਲਾ ਪਾਉਣ ਨਾਲ ਜਿਹੜੇ ਪਰੌਂਠੇ ਆ ਨਾ ਆਪਣੇ ਬਹੁਤ ਹੀ ਚਟਪਟੇ ਫਿਰ ਬਣ ਕੇ ਤਿਆਰ ਹੁੰਦੇ ਆ। ਤੁਸੀਂ ਆਮਚੂਰ ਪਾਊਡਰ ਵੀ ਚਾਟ ਮਸਾਲੇ ਦੀ ਜਗ੍ਹਾ ਤੇ ਪਾ ਸਕਦੇ ਹੋ। ਇਹ ਆਪਾਂ ਜਿਹੜਾ ਮਿਸ਼ਰਣ ਹੈ ਅਲੱਗ ਕਰ ਲਾਂਗੇ ਅੱਧਾ। ਜਿੰਨੇ ਪਰੌਂਠਿਆਂ ਦੀ ਸਟਫਿੰਗ ਆਪਾਂ ਪਹਿਲਾਂ ਭਰਨੀ ਹੈ, ਜਿੰਨੇ ਪਰੌਂਠੇ ਬਣਾਉਣੇ ਆ, ਉਨੀ ਆਪਾਂ ਸਟਫਿੰਗ ਅਲੱਗ ਕਰ ਲਾਂਗੇ। ਇਸ ਦੇ ਵਿੱਚ ਨਮਕ ਪਾ ਲਾਂਗੇ ਸਵਾਦ ਅਨੁਸਾਰ। ਹਾਲੇ ਆਪਾਂ ਇਸ ਦੇ ਵਿੱਚ ਨਮਕ ਨਹੀਂ ਮਿਕਸ ਕਰਾਂਗੇ ਤੇ ਨਮਕ ਆਪਾਂ ਉਸ ਟਾਈਮ ਹੀ ਪਾਣਾ ਜਦੋਂ ਆਪਾਂ ਪੇੜੇ ਦੇ ਵਿੱਚ ਇਸ ਗੋਭੀ ਨੂੰ ਸਟਫਿੰਗ ਨੂੰ ਭਰਨਾ ਹੈ, ਫਿਰ ਮਿਕਸ ਕਰਨਾ ਹੈ, ਨਹੀਂ ਤਾਂ ਆਪਣੇ ਜਿਹੜੇ ਗੋਭੀ ਹੈ ਪਾਣੀ ਛੱਡ ਦੇਗੀ ਤੇ ਜਿਹੜੇ ਪਰੌਂਠੇ ਆ ਫਟਣੇ ਸ਼ੁਰੂ ਹੋ ਜਾਣਗੇ। ਤੇ ਇਸ ਆਟੇ ਨੂੰ ਆਪਾਂ ਹਲਕਾ ਜਿਹਾ ਫਿਰ ਇੱਕ ਵਾਰੀ ਮਸਲ ਲਿਆ। ਆਟਾ ਆਪਣਾ ਬਹੁਤ ਹੀ ਵਧੀਆ ਰਸੀਲਾ ਤੇ ਸੌਫਟ ਨਰਮ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਜਿੰਨੇ ਸਾਈਜ਼ ਦਾ ਪਰਾਂਠਾ ਬਣਾਉਣਾ ਹੈ ਉਨੇ ਸਾਈਜ਼ ਦਾ ਆਪਾਂ ਪੇੜਾ ਲੈ ਲੈਣਾ। ਜੇਕਰ ਪਰੌਂਠਾ ਹਲਕਾ ਬਣਾਉਣਾ ਹੈ ਤੇ ਪੇੜਾ ਆਪਾਂ ਛੋਟੇ ਸਾਈਜ਼ ਦਾ ਕਰ ਲਾਂਗੇ। ਪਰੌਂਠੇ ਭਾਰੇ ਪਸੰਦ ਆ ਤੇ ਫਿਰ ਆਟਾ ਆਪਾਂ ਵੱਧ ਲੈ ਲੈਣਾ। ਤੇ ਇਸ ਨੂੰ ਸੁੱਕਾ ਆਟਾ ਲਗਾ ਕੇ ਤੇ ਇਸ ਰੋਟੀ ਨੂੰ ਆਪਾਂ ਨਾ ਪਹਿਲਾਂ ਹੱਥ ਨਾਲ ਇਸ ਦੀ ਚੋਣ ਕਰ ਲਾਂਗੇ, ਫਿਰ ਆਪਾਂ ਇਸ ਨੂੰ ਵੇਲਣੇ ਦੇ ਨਾਲ ਵੇਲ ਲਾਂਗੇ। ਜੇਕਰ ਤੁਸੀਂ ਹੱਥ ਨਾਲ ਚੌੜਾ ਰੋਟੀ ਨੂੰ ਕਰਨਾ ਹੈ ਨਾ ਪੇੜੇ ਨੂੰ, ਤੁਸੀਂ ਹੱਥ ਨਾਲ ਵੀ ਕਰ ਸਕਦੇ ਹੋ, ਪਰ ਮੈਂ ਵੇਲਣੇ ਦੇ ਨਾਲ ਇਸ ਨੂੰ ਇਸ ਤਰੀਕੇ ਰੋਟੀ ਨੂੰ ਵੇਲ ਕੇ ਤਿਆਰ ਕਰ ਲਿਆ। ਆਪਾਂ ਛੋਟੇ ਜਿਹੇ ਸਾਈਜ਼ ਦੀ ਇੱਕ ਰੋਟੀ ਵੇਲ ਕੇ ਤਿਆਰ ਕਰ ਲਈ। ਇਹ ਆਪਣੀ ਰੋਟੀ ਨਾ ਹੀ ਪਤਲੀ ਹੈ ਤੇ ਨਾ ਹੀ ਮੋਟੀ ਹੈ। ਹੁਣ ਇਸ ਦੇ ਵਿੱਚ ਆਪਾਂ ਸਟਫਿੰਗ ਭਰ ਲਾਂਗੇ ਗੋਭੀ ਵਾਲੀ। ਆਪਾਂ ਤਿੰਨ ਚਮਚੇ ਇਸ ਦੇ ਵਿੱਚ ਪੂਰੀ ਪਾਵਾਂਗੇ। ਇਹ ਜਿਹੜਾ ਪਰੌਂਠਾ ਆਪਣਾ ਵਧੀਆ ਭਰ ਗਿਆ ਤੇ ਇਹਨੂੰ ਇਸ ਤਰੀਕੇ ਆਪਾਂ ਫੋਲਡ ਕਰਦੇ ਜਾਵਾਂਗੇ ਤੇ ਅੰਗੂਠੇ ਦੇ ਨਾਲ ਅੰਦਰ ਸਟਫਿੰਗ ਨੂੰ ਦਬਾਵਾਂਗੇ ਤੇ ਹੱਥ ਦੇ ਨਾਲ ਉਂਗਲਾਂ ਦੇ ਨਾਲ ਇਹਨੂੰ ਆਪਾਂ ਜੋੜਦੇ ਚੱਲਾਂਗੇ। ਇਹਨੂੰ ਇਸ ਤਰੀਕੇ ਗੋਲ ਕਰਕੇ ਉੱਪਰੋਂ ਜਿੰਨਾ ਵੀ ਆਟਾ ਜਿਹੜਾ ਬਚਦਾ ਹੈ ਪੋਟਲੀ ਵਾਲਾ ਉਹ ਆਪਾਂ ਉਤਾਰ ਦਿਆਂਗੇ। ਜਿੰਨੇ ਦੇ ਵਿੱਚ ਸਟਫਿੰਗ ਹੈ ਉਨਾ ਹੀ ਆਟਾ ਆਪਾਂ ਰੱਖਣਾ, ਥੋੜ੍ਹਾ ਜਿਹਾ ਉੱਪਰੋਂ ਆਪਾਂ ਛੱਡਾਂਗੇ, ਬਹੁਤਾ ਨਹੀਂ ਉਤਾਰਾਂਗੇ, ਨਹੀਂ ਤਾਂ ਇੱਥੋਂ ਪੇੜੇ ਨੂੰ ਫਿਰ ਮੋਰੀ ਹੋਣਾ ਸ਼ੁਰੂ ਹੋ ਜਾਂਦੀ ਹੈ, ਫਟਣਾ ਸ਼ੁਰੂ ਹੋ ਜਾਂਦਾ ਹੈ ਪੇੜਾ ਆਪਣਾ। ਤੇ ਹੱਥਾਂ ਦੇ ਨਾਲ ਫਿਰ ਆਪਾਂ ਇਸ ਤਰੀਕੇ ਇਹਨੂੰ ਫੈਲਾ ਲਾਂਗੇ ਇਸ ਮਿਸ਼ਰਣ ਨੂੰ, ਰੋਟੀ ਵੀ ਚੌੜੀ ਹੋ ਜਾਏਗੀ ਤੇ ਜਿਹੜੀ ਆਪਣੀ ਸਟਫਿੰਗ ਹੈ ਨਾ ਗੋਭੀ ਵਾਲੀ ਉਹ ਪੂਰੀ ਅੰਦਰ ਤੱਕ ਫਿਰ ਵਧੀਆ ਫੈਲ ਜੇਗੀ। ਹੱਥ ਦੇ ਨਾਲ ਸਭ ਤੋਂ ਪਹਿਲਾਂ ਆਪਾਂ ਇਹਨੂੰ ਵੇਲ ਲੈਣਾ ਤੇ ਹੁਣ ਸੁੱਕਾ ਆਟਾ ਲਾ ਕੇ ਨਾ ਤੇ ਆਪਾਂ ਵੇਲਣੇ ਦੇ ਨਾਲ ਇਹਨੂੰ ਵੇਲਾਂਗੇ ਹਲਕੇ ਹੱਥਾਂ ਦੇ ਨਾਲ, ਜ਼ੋਰ ਬਿਲਕੁਲ ਵੀ ਨਹੀਂ ਜੇ ਲਗਾਉਣਾ, ਹਲਕੇ ਹੱਥਾਂ ਨਾਲ ਆਪਾਂ ਇਸ ਨੂੰ ਵੇਲਾਂਗੇ ਤੇ ਰੋਟੀ ਆਪਣੀ ਨਹੀਂ ਜੇ ਫਟੇਗੀ ਫਿਰ।
ਰੋਟੀ ਨੂੰ ਵੇਲਦੇ ਸਮੇਂ ਆਪਾਂ ਇੱਕ ਦੋ ਵਾਰ ਰੋਟੀ ਨੂੰ ਘੁਮਾ ਲੈਣਾ ਇਸ ਤਰੀਕੇ। ਤੇ ਜਦੋਂ ਤੁਹਾਨੂੰ ਲੱਗੇ ਕਿ ਆਟਾ ਆਪਣਾ ਗਿੱਲਾ ਲੱਗਣ ਲੱਗਿਆ, ਵੇਲਣੇ ਨੂੰ ਚਿਪਕਣ ਲੱਗਿਆ ਆਪਣਾ ਆਟਾ, ਤੇ ਫਿਰ ਸੁੱਕਾ ਆਟਾ ਲਗਾ ਕੇ ਫਿਰ ਉਹਨੂੰ ਆਪਾਂ ਇਸ ਤਰੀਕੇ ਵੇਲ ਲਾਂਗੇ ਰੋਟੀ ਨੂੰ। ਜਿੰਨਾ ਆਪਾਂ ਪਤਲਾ ਪਰੌਂਠਾ ਬਣਾਉਣਾ ਉਨਾ ਆਪਾਂ ਪਰੌਂਠੇ ਨੂੰ ਵੇਲਣੇ ਨਾਲ ਵੇਲ ਲਾਂਗੇ। ਤੇ ਉੱਪਰੋਂ ਜਿਹੜੀ ਤੁਹਾਨੂੰ ਇਹ ਥੋੜ੍ਹੀ ਜਿਹੀ ਸਟਫਿੰਗ ਬਾਹਰ ਦਿਸਣ ਲੱਗੀ, ਇਹ ਬਿਲਕੁਲ ਵੀ ਬਾਹਰ ਨਹੀਂ ਜੇ ਆਏਗੀ। ਆਪਾਂ ਸੁੱਕਾ ਆਟਾ ਫਿਰ ਲਗਾ ਲਿਆ ਤੇ ਇਹਨੂੰ ਵੇਲ ਦਿਆਂਗੇ। ਤੇ ਜਦੋਂ ਆਪਾਂ ਪਕਾਵਾਂਗੇ ਨਾ ਤਵੇ ਤੇ, ਅੰਦਰ ਇਹ ਜਾਏਗਾ ਘਿਓ ਇਸ ਤੇ, ਬਹੁਤ ਹੀ ਫਿਰ ਕ੍ਰਿਸਪੀ ਆਪਣੇ ਜਿਹੜੇ ਪਰੌਂਠੇ ਬਣ ਕੇ ਤਿਆਰ ਹੋਣਗੇ। ਇਹ ਬਿਲਕੁਲ ਵੀ ਪਰੌਂਠਾ ਆਪਣਾ ਫਟਾ ਨਹੀਂ ਜੇ, ਪਤਲਾ ਆਪਣੀ ਜਿਹੜੀ ਰੋਟੀ ਦੀ ਉੱਪਰੋਂ ਲੇਅਰ, ਇਸ ਕਰਕੇ ਵਿੱਚੋਂ ਆਪਾਂ ਨੂੰ ਨਜ਼ਰ ਆਉਣ ਲੱਗੀ ਸਟਫਿੰਗ ਹੈ ਵਿੱਚ ਹੀ ਆਟੇ ਦੇ। ਤੇ ਤਵੇ ਦੇ ਉੱਪਰ ਆਪਾਂ ਘਿਓ ਲਗਾ ਲਿਆ ਤੇ ਇਹ ਪਰੌਂਠਾ ਆਪਾਂ ਇਸ ਤਰੀਕੇ ਇਸ ਦੇ ਉੱਪਰ ਪਾ ਲਾਂਗੇ। ਤੇ ਪਰੌਂਠਾ ਸੇਕਣ ਟਾਈਮ ਆਪਾਂ ਧਿਆਨ ਰੱਖਣਾ ਹੁੰਦਾ, ਲੋ ਤੋਂ ਮੀਡੀਅਮ ਗੈਸ ਤੇ ਆਪਾਂ ਇਹਨੂੰ ਪਕਾਉਣਾ ਹੁੰਦਾ। ਵੱਧ ਹਾਈ ਗੈਸ ਤੇ ਇਹਨੂੰ ਪਕਾਵਾਂਗੇ ਨਾ ਪਰੌਂਠੇ ਨੂੰ, ਤੇ ਪਰੌਂਠਾ ਕ੍ਰਿਸਪੀ ਨਹੀਂ ਜੇ ਬਣਦਾ, ਨਾ ਸਵਾਦ ਲੱਗਦਾ ਜੀ। ਤੇ ਜਿੰਨਾ ਗੈਸ ਫਲੇਮ ਲੋ ਆਪਾਂ ਮੀਡੀਅਮ ਰੱਖਾਂਗੇ, ਉਨੇ ਹੀ ਪਰੌਂਠੇ ਆਪਣੇ ਖਸਤਾ, ਕਰਾਰੇ ਤੇ ਕੁਰਕੁਰੇ ਬਣ ਕੇ ਤਿਆਰ ਹੋਣਗੇ। ਪਰੌਂਠੇ ਦਾ ਆਪਾਂ ਪਾਸਾ ਬਦਲ ਦਿੱਤਾ ਤੇ ਹਲਕਾ ਜਿਹਾ ਹੀ ਸਿੱਕ ਚੁੱਕੇ। ਹੁਣ ਆਪਾਂ ਇਸ ਦੇ ਉੱਪਰ ਲਗਾ ਲਾਂਗੇ ਘਿਓ। ਤੁਸੀਂ ਜਿਹੜਾ ਵੀ ਤੇਲ ਲਗਾਉਂਦੇ ਹੋ, ਘਿਓ ਲਗਾਉਂਦੇ ਹੋ, ਉਹੀ ਲਗਾ ਸਕਦੇ ਹੋ, ਪਰੌਂਠੇ ਤੁਹਾਡੇ ਸਵਾਦ ਹੀ ਬਣਨਗੇ। ਇਸੇ ਤਰੀਕੇ ਨਾਲ ਤੁਸੀਂ ਬਣਾਇਓ। ਬਸ ਗੈਸ ਫਲੇਮ ਆਪਾਂ ਇੱਥੇ ਲੋ ਤੋਂ ਮੀਡੀਅਮ ਰੱਖਣੀ ਤੇ ਆਰਾਮ ਦੇ ਨਾਲ ਇਹਨਾਂ ਪਰੌਂਠਿਆਂ ਨੂੰ ਜੇਕਰ ਪਕਾਵਾਂਗੇ ਨਾ, ਤੇ ਪਰੌਂਠੇ ਆਪਣੇ ਬਹੁਤ ਹੀ ਕੁਰਕੁਰੇ ਕ੍ਰਿਸਪੀ ਬਣ ਕੇ ਤਿਆਰ ਹੋਣਗੇ। ਆਟੇ ਵਿੱਚ ਘਿਓ ਪਾ ਕੇ ਜਦੋਂ ਆਪਾਂ ਗੁੰਨਦੇ ਆ ਨਾ, ਤੇ ਆਟਾ ਆਪਣਾ ਨਰਮ ਬਣਦਾ, ਸੌਫਟ ਬਣਦਾ ਤੇ ਜਿਹੜੇ ਪਰੌਂਠੇ ਆ ਫਿਰ ਖਸਤਾ ਬਣ ਕੇ ਤਿਆਰ ਹੁੰਦੇ ਆ। ਤੇ ਆਪਣੇ ਵੇਸਣ ਪਾਉਣ ਨਾਲ ਪਰੌਂਠੇ ਆਪਣੇ ਕ੍ਰਿਸਪੀ ਬਣਨਗੇ, ਕੁਰਕੁਰੇ ਬਣਨਗੇ, ਕਰਾਰੇ ਬਣਨਗੇ। ਇਸ ਦੇ ਵਿੱਚ ਦੋ ਤਰ੍ਹਾਂ ਦਾ ਟੇਸਟ ਆਏਗਾ, ਪਰੌਂਠੇ ਕੁਰਕੁਰੇ ਵੀ ਹੋਣਗੇ, ਖਸਤਾ ਵੀ ਹੋਣਗੇ, ਕਰਾਰੇ ਵੀ ਹੋਣਗੇ। ਬਹੁਤ ਹੀ ਸਵਾਦ ਜਿਹੜੇ ਆਪਣੇ ਜਿਹੜੇ ਪਰੌਂਠੇ ਬਣ ਕੇ ਤਿਆਰ ਫਿਰ ਹੋਣਗੇ। ਤੇ ਜਿਹੜੇ ਕਿਨਾਰੇ ਹੋਣਗੇ ਨਾ, ਬਿਲਕੁਲ ਵੀ ਨਹੀਂ ਸੁੱਕਣਗੇ, ਸਾਰਾ ਪਰੌਂਠਾ ਇੱਕ ਸਾਰ ਹੀ ਸੌਫਟ ਹੋਏਗਾ। ਤੇ ਪਰੌਂਠਾ ਤੁਸੀਂ ਵੇਖੋ ਕਿ ਆਪਣਾ ਕਿੰਨਾ ਵਧੀਆ ਕ੍ਰਿਸਪੀ ਹੋ ਕੇ ਤਿਆਰ ਹੋ ਗਿਆ। ਬਹੁਤ ਹੀ ਵਧੀਆ ਪੱਕ ਕੇ ਆਪਣਾ ਪਰੌਂਠਾ ਗੋਭੀ ਵਾਲਾ ਤਿਆਰ ਹੋਇਆ। ਬਿਲਕੁਲ ਵੀ ਸਟਫਿੰਗ ਬਾਹਰ ਨਹੀਂ ਜੇ ਨਿਕਲੀ, ਉੱਪਰੋਂ ਆਪਾਂ ਨੂੰ ਨਜ਼ਰ ਜ਼ਰੂਰ ਆਉਣ ਲੱਗੀ। ਇਸ ਦਾ ਜਿਹੜਾ ਟੇਸਟ ਨਾ, ਜਦੋਂ ਇਸ 'ਤੇ ਮੱਖਣ ਲਗਾਵਾਂਗੇ, ਮੱਖਣ ਅੰਦਰ ਜਾਏਗਾ, ਬਹੁਤ ਹੀ ਸਵਾਦ ਪਰੌਂਠਾ ਆਪਣਾ ਬਣ ਕੇ ਤਿਆਰ ਹੋ ਗਿਆ ਤੇ ਬਹੁਤ ਹੀ ਖਾਣ ਨੂੰ ਸਵਾਦ ਲੱਗੇਗਾ। ਜਦੋਂ ਇਸ ਦੇ ਅੰਦਰ ਮੱਖਣ ਜਾਏਗਾ ਨਾ, ਫਿਰ ਇਸ ਦਾ ਜਿਹੜਾ ਟੇਸਟ ਹੈ ਦੁੱਗਣਾ ਹੋ ਜਾਂਦਾ ਹੈ। ਆਪਾਂ ਇਸ ਦੇ ਉੱਪਰ ਘਿਓ ਲਗਾ ਲਿਆ ਤੇ ਆਪਾਂ ਦੂਸਰਾ ਪਰੌਂਠਾ ਵੀ ਇਸੇ ਤਰੀਕੇ ਨਾਲ ਬਣਾ ਕੇ ਤਿਆਰ ਕਰ ਲੈਣਾ ਹੈ। ਤੇ ਆਪਾਂ ਇਸ ਦੇ ਵਿੱਚ ਚਾਰ ਚਮਚ ਸਟਫਿੰਗ ਦੇ ਪਾਉਣ ਲੱਗੇ ਹਾਂ। ਪਹਿਲਾਂ ਆਪਾਂ ਤਿੰਨ ਪਾਏ ਸੀ, ਹੁਣ ਆਪਾਂ ਚਾਰ ਚਮਚ ਪਾ ਦਿੱਤੇ। ਇਹਨੂੰ ਵੀ ਉਸੇ ਹੀ ਤਰੀਕੇ ਨਾਲ ਆਪਾਂ ਫੋਲਡ ਕਰਦੇ ਜਾਣਾ।
ਬਸ ਨਮਕ ਦਾ ਧਿਆਨ ਰੱਖਣਾ, ਨਮਕ ਆਪਾਂ ਪਾਉਣਾ ਹੈ ਜਿਸ ਟਾਈਮ ਪਰੌਂਠਾ ਬਣਾਉਣਾ ਹੈ, ਵੇਲਣਾ ਹੈ, ਉਸ ਟਾਈਮ ਹੀ ਆਪਾਂ ਸਟਫਿੰਗ ਦੇ ਵਿੱਚ ਨਮਕ ਨੂੰ ਮਿਕਸ ਕਰ ਲੈਣਾ। ਇਹਨੂੰ ਵੀ ਉਸੇ ਤਰੀਕੇ ਨਾਲ ਸੇਮ ਆਪਾਂ ਵੇਲ ਕੇ ਤੇ ਚੌੜਾ ਕਰਕੇ ਰੋਟੀ ਨੂੰ ਵੇਲਾਂਗੇ। ਪਰੌਂਠੇ ਨੂੰ ਵੇਲਦੇ ਸਮੇਂ ਜਦੋਂ ਵੀ ਤੁਹਾਨੂੰ ਲੱਗੇ ਕਿ ਜਿਹੜਾ ਆਟਾ ਹੈ ਉਹ ਵੇਲਣੇ ਨੂੰ ਗਿੱਲਾ ਲੱਗਣ ਲੱਗਿਆ, ਤੇ ਫਿਰ ਤੁਸੀਂ ਥੋੜ੍ਹਾ ਜਿਹਾ ਸੁੱਕਾ ਆਟਾ ਲਗਾ ਕੇ ਵੇਲ ਲਓ। ਹਲਕੇ ਹੱਥਾਂ ਦੇ ਨਾਲ ਵੇਲਣਾ ਤੇ ਜਿਹੜੇ ਪਰੌਂਠੇ ਨੂੰ ਆਪਾਂ ਇੱਕ ਦੋ ਵਾਰ ਇਸ ਤਰੀਕੇ ਪਲਟ ਵੀ ਲੈਣਾ। ਤੇ ਬਸ ਇਹਨਾਂ ਛੋਟੀ ਛੋਟੀ ਗੱਲਾਂ ਦਾ ਧਿਆਨ ਰੱਖੋਗੇ ਨਾ, ਨਾ ਤਾਂ ਤੁਹਾਡੇ ਪਰੌਂਠੇ ਫਟਣਗੇ, ਨਾ ਹੀ ਸਟਫਿੰਗ ਬਾਹਰ ਆਏਗੀ, ਪੂਰੀ ਅੰਦਰ ਤੱਕ ਫੈਲੇਗੀ। ਤੇ ਹਲਕੇ ਹੱਥਾਂ ਦੇ ਨਾਲ ਹੀ ਆਪਾਂ ਪਰੌਂਠੇ ਨੂੰ ਵੇਲਣਾ। ਇਹ ਤੁਸੀਂ ਵੇਖੋ ਕਿ ਆਪਾਂ ਦੂਸਰਾ ਪਰੌਂਠਾ ਵੀ ਵੇਲ ਕੇ ਤਿਆਰ ਕਰ ਲਿਆ। ਸਟਫਿੰਗ ਵਿੱਚੋਂ ਨਜ਼ਰ ਆਉਂਦੀ, ਬਾਹਰ ਨਹੀਂ ਜੀ ਆਉਂਦੀ। ਬਿਲਕੁਲ ਵੀ ਪਰੌਂਠਾ ਆਪਣਾ ਨਹੀਂ ਜੀ ਫਟਿਆ। ਸਾਰੇ ਪਰੌਂਠੇ ਆਪਾਂ ਇਸੇ ਤਰੀਕੇ ਨਾਲ ਬਣਾ ਕੇ ਤਿਆਰ ਕਰ ਲੈਣੇ ਆ। ਤੇ ਇਹ ਆਪਣਾ ਜਿਹੜੇ ਪਰੌਂਠੇ ਆ ਗੋਭੀ ਵਾਲੇ ਬਹੁਤ ਹੀ ਸਵਾਦ ਬਣ ਕੇ ਤਿਆਰ ਹੋਏ ਨੇ, ਬਹੁਤ ਹੀ ਕ੍ਰਿਸਪੀ। ਤੇ ਆਪਾਂ ਤੁਹਾਨੂੰ ਤੋੜ ਕੇ ਪਰੌਂਠੇ ਦਿਖਾਉਂਦੇ ਹਾਂ। ਹਾਲੇ ਕਿ ਜਿਹੜੇ ਪਰੌਂਠੇ ਆ ਬਹੁਤ ਹੀ ਗਰਮ ਆ, ਪਰ ਆਪਾਂ ਤੁਹਾਨੂੰ ਤੋੜ ਕੇ ਦਿਖਾਉਂਦੇ ਆ। ਇਹ ਤੁਸੀਂ ਵੇਖੋ ਕਿ ਜਿਹੜੇ ਪਰੌਂਠੇ ਆਪਣੇ ਕਿੰਨੇ ਨਰਮ ਆ ਤੇ ਗਰਮ ਵੀ ਬਹੁਤ, ਹੱਥ ਦੇ ਵਿੱਚ ਰੱਖਣੇ ਵੀ ਬੜੇ ਮੁਸ਼ਕਲ ਹੁੰਦੀ ਪਈ ਹੈ, ਹੱਥ ਨੂੰ ਬਹੁਤ ਪਰੌਂਠਾ ਗਰਮ ਲੱਗਣ ਲੱਗਿਆ। ਤੇ ਸਟਫਿੰਗ ਤੁਸੀਂ ਦੇਖੋ ਪੂਰੀ ਅੰਦਰ ਤੱਕ ਫੈਲੀ ਹੋਈ ਹੈ, ਕਿਨਾਰਿਆਂ ਤੱਕ ਜਿਹੜੀ ਗੋਭੀ ਦੀ ਸਟਫਿੰਗ ਵਿੱਚ ਗਈ ਹੈ ਤੇ ਬਹੁਤ ਹੀ ਸੌਫਟ ਹੈ ਆਪਣਾ ਜਿਹੜਾ ਇਹ ਪਰੌਂਠਾ ਗੋਭੀ ਵਾਲਾ। ਚੰਗੀ ਤਰ੍ਹਾਂ ਆਪਾਂ ਤੁਹਾਨੂੰ ਸਾਰੇ ਪਰੌਂਠੇ ਨੂੰ ਖੋਲ੍ਹ ਕੇ ਵਿਖਾ ਦਿੰਨੇ ਆ। ਸਾਰੇ ਪਰੌਂਠਿਆਂ ਦੇ ਵਿੱਚ ਸਟਫਿੰਗ ਪੂਰੀ ਫੈਲੀ ਹੈ। ਆਟਾ ਨਰਮ ਹੋਏਗਾ ਨਾ, ਤੇ ਆਟਾ ਜਿੰਨਾ ਸੌਫਟ ਹੋਏਗਾ ਉਨੀ ਹੀ ਜਿਹੜੀ ਆਪਣੀ ਸਟਫਿੰਗ ਹੈ ਅੰਦਰ ਤੱਕ ਵਧੀਆ ਫੈਲੇਗੀ ਪਰੌਂਠੇ ਦੇ ਵਿੱਚ। ਗੋਭੀ ਵਾਲੇ ਪਰੌਂਠੇ ਆਪਣੇ ਬਹੁਤ ਹੀ ਸਵਾਦ ਬਣ ਕੇ ਤਿਆਰ ਹੋਏ ਨੇ। ਬਹੁਤ ਹੀ ਪਰੌਂਠੇ ਆਪਣੇ ਖਸਤਾ ਵੀ ਬਣੇ ਆ, ਕ੍ਰਿਸਪੀ ਵੀ ਬਣੇ ਆ ਤੇ ਖਾਣ ਨੂੰ ਬਹੁਤ ਹੀ ਨਰਮ ਆ। ਜਿਹੜੇ ਕਿਨਾਰੇ ਆ ਉਹ ਵੀ ਪੂਰੇ ਸੌਫਟ ਆ। ਇੱਕ ਸਾਰ ਹੀ ਪਰੌਂਠਾ ਆਪਣਾ ਬਣ ਕੇ ਸਾਰਾ ਤਿਆਰ ਹੋਇਆ। ਤੁਸੀਂ ਇਹ ਵੇਖੋ ਕਿ ਹੱਥ ਦੇ ਵਿੱਚ ਆਪਾਂ ਇਹਨੂੰ ਫੜਦੇ ਪਏ ਨੇ ਤੇ ਇਹ ਜਿਹੜਾ ਪਰੌਂਠਾ ਹੈ ਆਪਣਾ ਭੁਰਨਾ ਸ਼ੁਰੂ ਹੋ ਗਿਆ। ਇੰਨਾ ਇਹ ਪਰੌਂਠਾ ਆਪਣਾ ਗੋਭੀ ਵਾਲਾ ਖਸਤਾ ਬਣ ਕੇ ਤਿਆਰ ਹੋਇਆ। ਇਸੇ ਤਰੀਕੇ ਨਾਲ ਤੁਸੀਂ ਗੋਭੀ ਦੇ ਪਰਾਂਠੇ ਇੱਕ ਵਾਰ ਬਣਾ ਕੇ ਵੇਖਿਓ, ਤੁਹਾਨੂੰ ਬਹੁਤ ਹੀ ਪਸੰਦ ਆਣਗੇ। ਬਿਲਕੁਲ ਸੌਖੀ ਜਿਹੀ ਰੈਸਪੀ ਹੈ। ਤੇ ਜੇਕਰ ਤੁਹਾਨੂੰ ਮੇਰੀ ਰੈਸਪੀ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ, ਮੇਰੇ ਚੈਨਲ Punjab love's kitchen ਨੂੰ ਫਿਰ ਜਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਕਮੈਂਟ ਬਾਕਸ 'ਚ ਮੈਨੂੰ ਲਿਖ ਕੇ ਜਰੂਰ ਦੱਸਿਓ ਕਿ ਅੱਜ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਲੱਗੀ। ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਆ ਕਰੋ, ਤੁਹਾਡੇ ਲਾਈਕ ਸ਼ੇਅਰ ਕਰਨ ਨਾਲ ਸਾਡਾ ਹੌਸਲਾ ਵੱਧਦਾ। ਮਿਲਦੇ ਹਾਂ ਫਿਰ ਇੱਕ ਨਵੀਂ ਰੈਸਪੀ ਦੇ ਨਾਲ।